ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਕੇਂਦਰ ਸਰਕਾਰ ਦੇ ਨਿੱਤ ਨਵੇਂ ਫਰਮਾਨਾਂ ਦਾ ਵਿਰੋਧ ਕਰਦੇ ਹੋਏ ਬਲਾਕ ਫਿਲੌਰ ਵਿਖੇ ਬਲਾਕ ਪ੍ਰਧਾਨ ਨਰੰਜਨ ਕੌਰ ਦੀ ਅਗਵਾਈ ਵਿੱਚ ਇਕੱਠੇ ਹੋ ਕੇ ਆਪਣਾ ਰੋਸ ਪ੍ਰਦਰਸ਼ਨ ਕਰਦੇ ਹੋਏ ਸੀਡੀਪੀਓ ਦੁਆਰਾ ਵਿਭਾਗ ਨੂੰ ਮੰਗ ਪੱਤਰ ਦਿੱਤੇ ਗਏ ਅਤੇ ਸਰਕਾਰ ਵਜੋਂ ਜਾਰੀ ਵਾਧੂ ਹੁਕਮਾਂ ਦੀਆਂ ਕਾਪੀਆਂ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉਨ੍ਹਾਂ ਕਿਹਾ ਕਿ ਸਰਕਾਰ ਨਿੱਤ ਦਿਨ ਵਾਧੂ ਕੰਮਾਂ ਦਾ ਬੋਝ ਪਾ ਰਹੀ ਹੈ, ਜਿਨ੍ਹਾਂ ਨੂੰ ਉਹ ਕਦੇ ਵੀ ਨਹੀਂ ਕਰਨਗੇ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਨਿਰਲੇਪ ਕੌਰ, ਸੈਕਟਰੀ ਸੋਮਾ ਰਾਣੀ, ਨੀਲਮ ਬੜਾਪਿੰਡ, ਲਛਮੀ, ਜੋਤੀ ਅੱਪਰਾ, ਪਰਮਜੀਤ ਕੌਰ ਮਨਸੂਰਪੁਰ, ਹਰਭਜਨ ਕੌਰ ਲਸਾੜਾ, ਬਲਵੀਰ ਕੌਰ ਖੈਹਰਾ, ਜੀਤਾ ਰਾਣੀ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ। ਕੇਵਾਈਸੀ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ ਕਰਾਂਗੇ। ਆਂਗਣਵਾੜੀ ਮੁਲਾਜ਼ਮ।
ਸਰ, ਮੈਂ ਫਿਲੌਰ ਬਲਾਕ ਤੋਂ ਸੋਮਾ, ਬਲਾਕ ਸੈਕਟਰੀ, ਤੇ ਅੱਜ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੋਇਆ, ਇਹ ਪੋਸ਼ਣ ਟਰੈਕਰ ਨੂੰ ਲੈ ਕੇ ਆ, ਕਿਉਂਕਿ ਇਹਦਾ ਜਿਹੜਾ ਆ ਪੋਸ਼ਣ ਟਰੈਕਰ ਦਾ ਅਸੀਂ ਬਿਲਕੁਲ ਬਾਈਕਾਟ ਕਰਨਾ ਚਾਹੁੰਦੇ ਆ। ਸਰਕਾਰ ਨੇ ਜਿਹੜਾ ਸਾਡੇ ਉੱਤੇ ਜ਼ਿਆਦਾ ਲੋਡ ਪਾਇਆ ਹੋਇਆ ਆ, ਕਿਉਂਕਿ ਸਾਡੇ ਪਰਸਨਲ ਫੋਨ ਆ, ਸਾਡੇ ਪਰਸਨਲ ਫੋਨਾਂ ਤੇ ਕਹਿ ਰਹੇ ਆ ਤੁਸੀਂ ਕੰਮ ਕਰੋ, ਕਿਉਂਕਿ ਸਰਕਾਰ ਦਾ ਕੰਮ ਆ। ਸਰਕਾਰ ਨੇ ਸਾਨੂੰ ਜਿਹੜੇ ਆ ਮੋਬਾਈਲ ਦੇ ਦੇਣ, ਸਾਤੋਂ ਕੰਮ ਕਰਵਾ ਲੈਣ, ਵਾਧੂ ਕੰਮ ਦਾ ਸਾਡਾ ਜਿਹੜਾ ਬਾਈਕਾਟ। ਇਸ ਕਰਕੇ ਅਸੀਂ ਜਿਹੜਾ ਆ ਸੀਡੀਪੀਓ ਨੂੰ ਅੱਜ ਮੰਗ ਪੱਤਰ ਦੇਣਾ ਸੀ। ਮੰਗ ਪੱਤਰ ਦੇ ਕੇ ਜਿਹੜੀਆਂ ਇਹ ਕੇਵਾਈਸੀ ਕਹਿੰਦੇ ਬੱਚਿਆਂ ਦਾ ਕਰਨਾ, ਉਹਦੇ ਕਰਕੇ ਅਸੀਂ ਇਹ ਜਿਹੜੀਆਂ ਕਾਪੀਆਂ ਵੀ ਸਾੜੀਆਂ ਆ ਤੇ ਜਿਹੜਾ ਕੇਵਾਈਸੀ ਅਸੀਂ ਨਹੀਂ ਉਹ ਕਰਾਂਗੇ, ਬਿਲਕੁਲ ਉਹਦਾ ਬਾਈਕਾਟ ਆ।
ਕੀ ਮੰਗਾਂ ਆ ਤੁਹਾਡੀਆਂ ਤੇ ਕੀ ਅਗਲੀ ਰਣਨੀਤੀ ਹੈ?
ਸਾਡੀਆਂ ਮੰਗਾਂ ਇਹੀ ਆ ਵੀ ਸਰਕਾਰ ਜਿਹੜੀ ਆ ਗੂੰਗੀ ਬੋਲੀ ਆ, ਸਾਡੀ ਜਿਹੜੀ ਆ ਗੱਲ ਇੱਕ ਵੀ ਨਹੀਂ ਸੁਣਦੀ। ਸਾਤੇ ਜਿਹੜਾ ਕੰਮ ਦਾ ਬੋਝ ਸਾਤੋਂ ਜ਼ਿਆਦਾ ਲੈਂਦੇ ਆ ਕੰਮ, ਪਰ ਜਿਹੜੀ ਤਨਖਾਹ ਆ ਸਾਡੀ ਕਦੇ ਚਾਰ ਪਾਤੀ, ਕਦੇ ਪੰਜ ਪਾਤੀ, ਕੋਈ ਪੂਰੀ ਸਾਡੀ ਤਨਖਾਹ ਨਹੀਂ ਪਾ ਰਹੇ। ਜਿੱਦਣ ਦੀ ਮਾਨ ਸਰਕਾਰ ਆਈ ਆ, ਬਿਲਕੁਲ ਸਾਡਾ ਯਾਨੀ ਕਿ ਇਹਨਾਂ ਨੇ ਜਿਹੜਾ ਆ ਉਹ ਸਾਡਾ ਜਲੂਸ ਕੱਢਿਆ ਹੋਇਆ, ਕੰਮ ਤੋਂ ਕੰਮ ਦਾ ਵਾਧੂ ਬੋਝ ਪਾਇਆ ਪਿਆ ਸਾਡੇ।